ਗੂਜਰੀ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਜਨ ਮਹਿ ਤੂੰ ਰਾਜਾ ਕਹੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੀ ਇੱਕ ਅਸ਼ਟਪਦੀ ਪਿੱਛੇ ਸੰਪੂਰਨ ਕਰਕੇ ਮਹਾਰਾਜ ਸਾਹਿਬ ਜੀ ਹੁਣ ਪੰਜਵੇਂ ਪਾਤਸ਼ਾਹ ਅਸ਼ਟਪਦੀ ਉਚਾਰਨ ਕਰਦੇ ਹਨ। ਗੂਜਰੀ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਦ ਰੂਪ ਗੁਰੂ ਚੈਤਨ ਸਰੂਪ ਪ੍ਰਸਾਦ ਨੰਦ ਰੂਪ ਆਪ ਹੀ ਸਤਿਗੁਰੂ ਰੂਪ ਹੋ ਕੇ ਆਪ ਦੀ ਪ੍ਰਾਪਤੀ ਕਰਾਉਂਦਾ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਰਮੇਸ਼ਰ ਦੇ ਤਾਈਂ ਪਿਤਾ ਮੇਰੋ ਬੜੋ ਧਨੀ ਅਗਮਾ ਹਜੂਰ ਫਰਮਾਉਂਦੇ ਹਨ। ਪਿਤਾ ਜੋ ਅਕਾਲ ਪੁਰਖ ਹੈ ਸਾਡਾ, ਉਹ ਬੜਾ ਧਨੀ ਮਾਲਕ ਹੈ, ਅਗਮਾ ਗਮਤਾ ਤੋਂ ਰਹਿਤ ਹੈ, ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਸ਼ਾਸਤਰਾਂ ਦੀ ਗਮਤਾ ਕਰਕੇ ਗਮਤਾ ਨਹੀਂ ਉਸ ਦੀ ਪਾਈ ਜਾਂਦੀ, ਬੇਅੰਤ ਉਸ ਦੀ ਮਹਿਮਾ ਹੈ। ਸਰਬ ਰੂਪ ਕਰਕੇ ਮਹਾਰਾਜ ਸਾਹਿਬ ਜੀ ਨੂੰ ਕਥਨ ਕਰਦੇ ਹਨ। ਦੂਸਰਾ ਵਿਦੇਹ ਮੁਕਤ ਜਿਹੜੇ ਹਨ ਉਹ ਮਹਾਂਪੁਰਖ ਮਹਾਰਾਜ ਦੇ ਸਰੂਪ ਨੂੰ ਸਾਰਿਆਂ ਵਿੱਚ ਇਸ ਪ੍ਰਕਾਰ ਅਦਵੈਤ ਰੂਪ ਨੂੰ ਵੇਖਦੇ ਹੈ। ਇਹ ਜੋ ਦ੍ਰਿਸ਼ਟੀ ਹੈ ਵਿਦੇਹ ਮੁਕਤਾਂ ਦੀ, ਉਹ ਦ੍ਰਿਸ਼ਟੀ ਵੀ ਇਸ ਵਿੱਚ ਆਪ ਹੀ ਸੂਰਜ ਹੋ ਕੇ ਪ੍ਰਕਾਸ਼ ਰਿਹਾ ਹੈ, ਆਪ ਹੀ ਰਾਜਾ ਰੂਪ ਹੋ ਕੇ ਰਾਜ ਕਰ ਰਿਹਾ ਹੈ, ਆਪ ਹੀ ਜ਼ਿਮੀਂਦਾਰ ਹੋ ਕੇ ਜ਼ਮੀਨ ਵਾਲਾ ਬਣ ਰਿਹਾ ਹੈ। ਐਸੀ ਦ੍ਰਿਸ਼ਟੀ ਬ੍ਰਹਮਵੇਤੇ ਦੀ ਸਾਰਿਆਂ 'ਚ ਆਪਣਾ ਆਪ ਉਹ ਵੇਖਦਾ ਹੈ, ਦੁੰਦਬਾਦ ਉਹਦੇ ਅੰਦਰ ਨਹੀਂ ਕੋਈ ਰਹਿੰਦਾ। ਇਹ ਵਿਦੇਹ ਮੁਕਤੀ ਵਾਲਾ ਪੁਰਖ ਪਰਮੇਸ਼ਰ 'ਚ ਜਿਵੇਂ ਜਲ ਮੈਂ ਜਲ ਮਿਲ ਜਾਂਦਾ ਹੈ, ਐ ਮਿਲਦਾ ਹੈ। ਜੀਵਨ ਮੁਕਤ ਵਿਹਾਰ ਕਰਦਾ ਹੈ, ਪਰ ਤਿਆਗ ਉਹਦਾ ਓਨਾ ਹੀ ਹੁੰਦਾ ਹੈ। ਵਿਦੇਹ ਮੁਕਤ ਸਰੀਰ ਕਰਕੇ ਵੀ ਕਿਰਿਆ ਨਹੀਂ ਉਸ ਤੋਂ ਹੋ ਸਕਦੀ। ਐਸੀ ਅਵਸਥਾ ਜੋ ਹੈ ਵਿਦੇਹ ਮੁਕਤਾਂ ਦੀ, ਇਹ ਵੀ ਸ਼ਬਦ ਵਿੱਚ ਨਿਰੂਪਣ ਹੋ ਰਹੀ ਹੈ ਅਤੇ ਵਾਹਿਗੁਰੂ ਦੀ ਸਿਫਤ ਵੀ ਇਸ ਪ੍ਰਕਾਰ ਆਪ ਕਰ ਰਹੇ ਹਨ।
ਰਾਜਨ ਮਹਿ ਤੂੰ ਰਾਜਾ ਕਹੀਐ।
ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਰਾਜਿਆਂ ਦੇ ਵਿੱਚੋਂ ਰਾਜੇ ਜਿਵੇਂ ਜਨਕ ਰਾਜਾ ਵਿਦੇਹ ਮੁਕਤ ਹੋਇਆ ਹੈ, ਸੰਸਾਰ ਦੇ ਅੰਦਰ ਰਹਿੰਦੇ ਹੋਏ ਰਾਜ ਕਰਦੇ ਹੋਏ, ਫੇਰ ਜਿਸ ਵਕਤ ਆ ਕੇ ਜਨਕ ਰਾਜਾ ਦੇ ਤਾਈਂ ਸਾਧ ਸੰਗਤ ਜੀ ਪੁੱਛਣਾ ਕੀਤਾ ਸੀ ਕਿ ਹੇ ਰਾਜਾ, ਤੇਰੇ ਕੋਲੇ ਰਾਜ ਹੈ, ਸੁਖਦੇਵ ਨੂੰ ਪੁੱਛਿਆ ਸੀ ਤਾਂ ਜਨਕ ਰਾਜਾ ਨੇ ਕਿਹਾ ਸੀ ਇਹ ਮੇਰਾ ਰਾਜ ਜਿਹੜਾ ਹੈ ਮੇਰੇ ਹਿਰਦੇ 'ਚ ਤਾਂ ਨਹੀਂ ਵਸਿਆ ਹੋਇਆ, ਸਰੀਰ ਕਰਕੇ ਮੈਂ ਡਿਊਟੀ ਦੇ ਉੱਤੇ ਬੈਠਾ ਹਾਂ। ਅੱਗੇ ਤੇਰੇ ਸੋਨੇ ਦੇ ਮੰਦਰ ਆ, ਕਹਿੰਦੇ ਮੇਰੇ ਹਿਰਦੇ 'ਚ ਤਾਂ ਨਹੀਂ ਇਹ ਮੰਦਰ, ਤੇਰੇ ਕੀਲੇ ਜਿਹੜੇ ਹੋਏ ਰਤਨਾ ਜੜਤ, ਕਹਿੰਦੇ ਮੇਰੇ ਹਿਰਦੇ 'ਚ ਨਹੀਂ ਇਹ ਠੁਕੇ ਹੋਏ ਕੀਲੇ।
ਸੋ ਇਹ ਧਰਤੀ ਦੇ ਉੱਤੇ ਠੁਕੇ ਹੋਏ ਹਨ। ਇਸ ਪ੍ਰਕਾਰ ਕਹਿੰਦੇ ਮੈਂ ਵਿਰਕਤ ਹੈ, ਤੂੰ ਗ੍ਰਸਤੀ ਹੈ। ਜਨਕ ਰਾਜਾ ਕਹਿਣ ਲੱਗਾ ਵੀ ਇਹ ਤਾਂ ਕਰਤਾਰ ਜਾਣਦਾ ਕੌਣ ਗ੍ਰਸਤੀ ਹੈ ਤੇ ਕੌਣ ਵਿਰਕਤ ਹੈ। ਉਸ ਵੇਲੇ ਯੋਗ ਸ਼ਕਤੀ ਨਾਲ ਡਿਊਟੀ ਨੂੰ ਰਾਜਾ ਜਨਕ ਨੇ ਅੱਗ ਲਾ ਦਿੱਤੀ। ਜਿਸ ਵੇਲੇ ਅੱਗ ਲਾਤੀ, ਸੇਵਕਾਂ ਨੇ ਕਿਹਾ ਕਿ ਜੀ ਡਿਊਟੀ ਨੂੰ ਅੱਗ ਲੱਗ ਗਈ ਹੈ। ਕਹਿਣ ਲੱਗੇ ਕੋਈ ਨਹੀਂ, ਮੱਚ ਜਾਣ ਦਿਓ। ਤੇ ਜਦੋਂ ਝਾਕਿਆ ਮੁੜ ਕੇ ਪਿਛਲੇ ਪਾਸੇ, ਉਹ ਤੂੰਬੀ ਤੇ ਆਪਣੀ ਫੌੜੀ ਧੂਣੀ ਵਾਲੀ ਸੁਖਦੇਵ ਇਹ ਡਿਊਟੀ 'ਚ ਰੱਖਿਆ ਹੋਇਆ ਸੀ। ਉੱਠ ਕੇ ਜਾਣ ਲੱਗਾ, ਕਹਿੰਦੇ ਕਿੱਥੇ ਚੱਲੇ ਜੀ? ਪਾਣੀ ਦਾ ਪਾਤਰ ਰੱਖੇ ਪਿਆ, ਡਿਊਟੀ ਨੂੰ ਅੱਗ ਲੱਗ ਗਈ ਹੈ ਤੇ ਮੇਰੀ ਫੌੜੀ ਹੈ ਉੱਥੇ ਧੂਣੀ ਇਕੱਠੀ ਕਰਨ ਵਾਲੀ। ਕਹਿੰਦੇ ਦੱਸ ਕਿੰਨੇ ਕੁ ਪੈਸਿਆਂ ਦੀ ਤੇ ਤੂੰਬੀ ਹੈ ਤੇ ਕਿੰਨੇ ਕੁ ਮੁੱਲ ਦੀ ਤੇਰੀ ਜਿਹੜੀ ਫੌੜੀ ਹੈ, ਤੂੰ ਦੱਸ ਗ੍ਰਸਤੀ ਹੈ ਕਿ ਮੈਂ ਗ੍ਰਸਤੀ ਹੈ? ਸੁਣ ਕੇ ਸੁਖਦੇਵ ਪੈਰੀਂ ਪੈ ਗਿਆ ਸੀ। ਇਸ ਪ੍ਰਕਾਰ ਇਹ ਮਹਾਰਾਜ ਰਾਜਾ ਤੂੰ ਰਾਜਾ ਜਨਕ ਰਾਜਾ ਆਦਿਕ ਜਿਵੇਂ ਹੋਏ ਹੈ, ਇਉਂ ਸੱਚੇ ਪਾਤਸ਼ਾਹ ਰਾਜਿਆਂ ਦਾ ਰਾਜਾ ਰੂਪ ਹੈ। ਰਾਜਨ ਕੋ ਰਾਜਾ ਮਹਾਰਾਜਨ ਕੋ ਮਹਾਰਾਜਾ, ਮਹਾਰਾਜਾ ਚੱਕਰਵਰਤੀਆਂ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ ਤੂੰ। ਰਾਜਾ ਵਿੱਚ ਰਾਜਾ ਰਾਜਾ ਪੁਣਾ ਹਕੂਮਤ ਪੁਣਾ ਹੈ, ਇਹ ਤੇਰਾ ਹੀ ਹੈ ਪਰਮੇਸ਼ਰ। ਜੋ ਬ੍ਰਹਮਾ ਆਦਿਕ ਰਾਜੇ ਮੰਨੇ ਸਾਰਿਆਂ ਦਾ ਤੂੰ ਆਪ ਰਾਜਾ ਹੈ।
ਭੂਮਨ ਮਹਿ ਭੂਮਨ ਮਹਿ ਭੂਮਾ,
ਭੂਮਨ ਜੋ ਜੰਗੀਰਦਾਰ ਹੋਣਗੇ, ਜ਼ਮੀਨਾਂ ਦੇ ਮਾਲਕ ਹੈ, ਉਹਨਾਂ 'ਚ ਭੂਮਾ ਰੂਪ ਜ਼ਮੀਨ ਸਾਰੀ ਧਰਤੀ ਨੂੰ ਰਚਣ ਵਾਲਾ ਤੂੰ ਆਪ ਹੀ ਹੈ ਸੱਚੇ ਪਾਤਸ਼ਾਹ। ਸੋ ਭੂਮਨ ਜ਼ਮੀਨਾਂ ਦੇ ਜ਼ਿਮੀਂਦਾਰਾਂ ਵੀ ਤੂੰ ਬੜਾ ਭਾਰੀ ਖੇਤੀ ਕਰਨ ਵਾਲਾ ਜ਼ਿਮੀਂਦਾਰ ਹੈ। ਇਹ ਸਾਰੀ ਜਿੰਨੀ ਹੈ ਜਿਤਨੀ ਸ੍ਰਿਸ਼ਟੀ ਹੈ, ਇਹ ਇੱਕ ਤੇਰੀ ਖੇਤੀ ਹੈ। ਇਹਦੇ ਵਿੱਚ ਸੱਚੇ ਪਾਤਸ਼ਾਹ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਚਾਰ ਖਾਣੀਆਂ ਨੂੰ ਪੈਦਾ ਕਰਦਾ ਹੈ, ਆਪ ਹੀ ਪਰਲੋਂ ਕਰ ਲੈਂਦਾ। ਐਸਾ ਜ਼ਮੀਨਾਂ ਵਾਲਿਆਂ 'ਚ ਭੂਮ ਜ਼ਮੀਨਾਂ ਵਾਲਿਆਂ ਜ਼ਿਮੀਂਦਾਰ ਵੱਡਾ ਹੈ ਤੂੰ।
ਠਾਕੁਰ ਮਹਿ ਠਕੁਰਾਈ ਤੇਰੀ।
ਠਾਕੁਰ ਜਿਹੜੇ ਸੁਆਮੀ ਮਾਲਕ ਬਣੇ ਹੋਏ ਹਨ, ਉਹਨਾਂ 'ਚ ਤੇਰੀ ਸੱਚੇ ਪਾਤਸ਼ਾਹ ਠਕਰਾਈ ਸੁਆਮੀ ਪੁਣਾ ਹੈ।
ਕੋਮਨ ਸਿਰ ਕੋਮਾ,
ਜਿਹੜੀਆਂ ਕੌਮਾਂ ਹਨਗੀਆਂ ਦੁਨੀਆ ਦੇ ਅੰਦਰ, ਕੋਈ ਮੁਸਲਮਾਨਾਂ ਦੀ ਕੌਮ ਹੈ, ਕੋਈ ਹਿੰਦੂਆਂ ਦੀ ਕੌਮ ਹੈ, ਕੋਈ ਕਿਸੇ ਦੀ ਕੌਮ ਹੈ, ਤੂੰ ਤੇਰੀ ਕੌਮ ਜਿਹੜੀ ਸਤਸੰਗਤ ਰੂਪ ਕੌਮ ਹੈ, ਇਹ ਸਾਰੀਆਂ ਕੌਮਾਂ 'ਚੋਂ ਸਿਰੋਮਣੀ ਕੌਮ ਹੈ। ਸਾਰੀਆਂ ਕੌਮਾਂ ਆਸਰੀ ਸੰਪਦਾ ਦੀਆਂ ਚੋਂ ਜੋ ਦੈਵੀ ਸੰਪਦਾ ਕੌਮ ਹੈ, ਇਹ ਸਿਰੋਮਣੀ ਆਪ ਕੀ ਕੌਮ ਹੈ। ਸਾਰੀਆਂ ਜਿੰਨੀਆਂ ਕੌਮਾਂ ਲੋਕਾਂ ਨੇ ਮੰਨੀਆਂ ਫਿਰ ਕੇ ਸਾਰਿਆਂ 'ਚੋਂ ਤੂੰ ਸਿਰੋਮਣੀ ਹੈ ਸਭ ਦਾ।
ਪਿਤਾ ਮੇਰੋ ਵੱਡੋ ਧਨੀ ਅਗਮਾ।
ਹੇ ਮੇਰੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਵੱਡੇ ਹੋ ਸਾਰਿਆਂ ਤੋਂ ਅਤੇ ਧਨੀ ਮਾਲਕ ਹੋ, ਅਗਮਾ ਗਮਤਾ ਤੋਂ ਰਹਿਤ ਹੋ।
ਉਸਤਤ ਕਵਨ ਕਰੀਜੈ ਕਰਤੇ।
ਹੇ ਕਰਤਾ ਪੁਰਖ, ਆਪ ਦੀ ਕਿਹੜੀ ਕਿਹੜੀ ਸਿਫਤ ਕਥਨ ਕਰੀਏ, ਬੇਅੰਤ ਆਪ ਦੇ ਗੁਣ ਹਨ।
ਪੇਖ ਰਹੇ ਬਿਸਮਾ।
ਆਪ ਦੀ ਮਹਿਮਾ ਨੂੰ ਵੇਖ ਕੇ ਬਸਮਾਦ ਹੋ ਰਹੀਦਾ ਹੈ, ਉਸ ਤੋਂ ਆਪ ਦੀ ਕਥਨ ਨਹੀਂ ਕੀਤੀ ਜਾ ਸਕਦੀ।
ਰਹਾਉ। ਸੁਖੀਅਨ ਮਹਿ ਸੁਖੀਆ ਤੂੰ ਕਹੀਐ।
ਸੁਖੀਆਂ ਵਿੱਚੋਂ ਤੇਰਾ ਸੁਖ ਸੱਚੇ ਪਾਤਸ਼ਾਹ ਆਤਮ ਆਨੰਦ ਸੁਖ ਹੈ ਜਿਹੜਾ, ਵਿਸ਼ੇ ਆਨੰਦ ਜਿਹੜਾ ਹੈ ਤਾਂ ਕਟੋਰੇ ਦੇ ਪਾਣੀ ਨਹੀਂ ਝੂਠਾ ਹੋਣ ਵਾਲਾ ਹੈ। ਜੋਗਾਨੰਦ ਜਿਹੜਾ ਸੰਕਲਪਾਂ ਦਾ ਵਧਾ ਹੋਇਆ ਹੈ। ਇਸੇ ਪ੍ਰਕਾਰ ਜੋ ਸਾਧਨਾ ਦਾ ਆਨੰਦ ਹੈ ਉਹ ਬਰਸਾਤੀ ਨਾਲੇ ਦੀ ਨਿਆਈ ਹੈ। ਤੇਰਾ ਸਮੁੰਦਰ ਆਨੰਦ ਹੈ ਜੋ ਸਮੁੰਦਰ ਦੀ ਨਿਆਈ ਨਾ ਮੁੱਕਦਾ, ਨਾ ਸੁੱਕਦਾ ਹੈ, ਨਾ ਝੂਠਾ ਹੁੰਦਾ ਹੈ। ਐਸਾ ਸੁਖੀਆਂ ਵਿੱਚੋਂ ਆਤਮ ਆਨੰਦ ਦੇਣ ਵਾਲਾ, ਸਵੈ ਅਨੁਭਵ ਸੱਤਾ ਦੇ ਵਿੱਚ ਸਥਿਤ ਹੋ ਕੇ ਆਨੰਦ ਨੂੰ ਮਾਣਨ ਵਾਲਾ ਸੁਖੀ ਆਪ ਹੀ ਕਹੀਦਾ ਹੈ।
ਦਾਤਨ ਸਿਰ ਦਾਤਾ।
ਅਤੇ ਦਾਤੇ ਜਿੰਨੇ ਦੁਨੀਆ ਦੇ ਮੰਨੇ ਹੈ, ਬ੍ਰਹਮਾ ਦੇ ਦਰਜੇ ਤੱਕ ਸੁਖੀ ਮੰਨੇ ਹੈ, ਉਹ ਸਾਰਿਆਂ ਦਾਤਿਆਂ ਦੇ ਵਿੱਚੋਂ ਮਹਾਰਾਜ ਕੋਈ ਕੁਛ ਕੋਈ ਰਾਜ ਦੇ ਸਕਦਾ, ਕੋਈ ਸਵਰਗ ਦੇ ਸਕਦਾ। ਤੂੰ ਦਾਤਿਆਂ ਦਾ ਸਿਰੋਮਣੀ ਦਾਤਾ ਹੈ, ਸਭ ਜਾਚਕਾਂ ਨਾਲ ਆਪ ਦਾਤੇ ਹੋ, ਨਾਮ ਦੇ ਗੁਰੂ ਰੂਪ ਹੋ ਕੇ ਦਾਤ ਦੇਣ ਵਾਲੇ ਹੋ।
ਤੇਜਨ ਮਹਿ ਤੇ ਤੇਜਨ ਮਹਿ ਤੇਜਵੰਸੀ ਕਹੀਐ।
ਤੇਜ ਪ੍ਰਕਾਸ਼ ਵਾਲਿਆਂ ਚੋਂ ਮਹਾਰਾਜ ਤੇਜਵੰਸੀ ਸੂਰਜਵੰਸ਼ੀ ਜਿਵੇਂ ਰਾਮਚੰਦਰ ਆਦਿਕ ਹੋਏ ਹੈ, ਇਤਿਆਦਿਕ Guru_Nanak_Dev ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ, ਇਹ ਇਹ ਤੇਜਵੰਸ਼ੀ ਸੁੰਦਰ ਸੂਰਜਵੰਸ਼ੀ ਕਹਾਉਂਦੇ ਹੋ ਤੁਸੀਂ। ਤੇਜ ਪ੍ਰਕਾਸ਼ ਵਾਲਿਆਂ ਦੀ ਵੰਸ਼ ਵਿੱਚੋਂ ਆਪ ਪ੍ਰਕਾਸ਼ ਵਾਲੇ ਕਹਾ ਰਹੇ ਹੋ ਸੱਚੇ ਪਾਤਸ਼ਾਹ।
ਰਸੀਅਨ ਮਹਿ ਰਾਤਾ।
ਰਸੀਏ ਜਿਹੜੇ ਰਸਾਂ ਦੇ ਗਿਆਤੇ, ਕ੍ਰਿਸ਼ਨ ਆਦਿਕ ਰਸਾਂ ਦੇ ਗਿਆਤੇ ਮੰਨੇ ਹੈ, ਉਹਨਾਂ ਵਿੱਚ ਵੀ ਤੂੰ ਆਪ ਰਤਾ ਹੋਇਆ ਮਿਲਿਆ ਹੋਇਆ ਹੈ। ਰਸੀਆਂ ਸਾਰਿਆਂ ਵਿੱਚੋਂ ਤੂੰ ਆਪਦੇ ਸਰੂਪਾਂ ਨਾਲ ਰੰਗਿਆ ਹੋਇਆ ਹੈ।
ਸੂਰਨ ਮਹਿ ਸੂਰਾ ਤੂੰ ਕਹੀਐ।
ਸੂਰਮੇ ਜਿਵੇਂ ਇੱਕ ਰਥੀ ਹੁੰਦਾ, ਇੱਕ ਮਹਾਰਥੀ ਹੁੰਦਾ, ਇੱਕ ਅਤਰਥੀ ਹੁੰਦਾ ਹੈ। ਸੂਰਮਿਆਂ ਚੋਂ ਵੱਡੇ ਮਹਾਰਥੀ ਅਤਰਥੀ ਸੂਰਮੇ ਤੁਸੀਂ ਕਹੀਦੇ ਹੋ, ਮਨ ਜੀਤੇ ਜਗਜੀਤ ਦੇਣ ਵਾਲੇ।
ਭੋਗਨ ਮਹਿ ਭੋਗੀ।
ਭੋਗਣ ਵਾਲੇ ਲੋਕ ਜਿਹੜੇ ਭੋਗੀ ਹਨ, ਸਾਰਿਆਂ ਰਾਜਿਆਂ ਦੇ ਚੋਂ ਭੋਗਾਂ ਵਿੱਚੋਂ ਭੋਗਣ ਵਾਲਾ ਤੂੰ ਵੱਡਾ ਭਾਰੀ ਹੈ। ਸਾਰੀ ਸਿੱਟੀ ਦਾ ਭੋਗ ਪਾ ਦਿੰਦਾ, ਅੰਤ ਨੂੰ ਕਾਲ ਹੋ ਕੇ ਭੱਖਣ ਕਰ ਲੈਂਦਾ ਹੈ।
ਗ੍ਰਸਤਨ ਮਹਿ ਤੂੰ ਵੱਡੋ ਗ੍ਰਹਸਤੀ।
ਗ੍ਰਸਤਾਂ ਵਿੱਚੋਂ ਮੁਸਲਮਾਨ ਕਹਿੰਦੇ ਬਾਬਾ ਆਦਮ ਗ੍ਰਸਤੀ ਬਣਾਇਆ ਸੀ ਖੁਦਾ ਨੇ। ਸੋ ਇਸ ਪ੍ਰਕਾਰ ਤੂੰ ਗ੍ਰਸਤੀ ਜਿਹੜੇ ਦੁਨੀਆ ਦੇ ਸਾਰਾ ਪਰਿਵਾਰ ਸੰਸਾਰ ਤੇਰਾ ਹੀ ਹੈ। ਹੇ ਮਹਾਰਾਜ, ਸਾਰਿਆਂ ਚੋਂ ਵੱਡਾ ਗ੍ਰਸਤੀ ਹੈ, ਸਭ ਪਰਿਵਾਰ ਦਾ ਮਾਲਕ ਸੰਸਾਰ ਦਾ ਆਪ ਹੈ।
ਜੋਗਨ ਮਹਿ ਜੋਗੀ।
ਜੋਗੀਆਂ ਵਿੱਚੋਂ ਜਿਸ ਪ੍ਰਕਾਰ ਗੋਰਖਨਾਥ ਆਦਿਕ ਜੋਗੀ ਹੋਏ ਹੈ, ਤੂੰ ਮਹਾਰਾਜ ਸਾਰਿਆਂ ਜੁੜਿਆ ਹੋਇਆ ਆਪ ਹੀ ਹੈ ਜੁੜਨ ਵਾਲਿਆਂ 'ਚ।
ਕਰਤਨ ਮਹਿ ਤੂੰ ਕਰਤਾ ਕਹੀਐ।
ਕਰਤੇ ਜਿਹੜੇ ਹਨ ਦੁਨੀਆਂ ਦੇ ਅੰਦਰ ਬ੍ਰਹਮਾ ਆਦਿਕ, ਉਹਨਾਂ ਸਾਰਿਆਂ ਦਾ ਤੂੰ ਕਰਤਾ ਕਰ ਹੈ, ਕਰਤਾ ਹੋ ਕੇ ਕਰਨ ਵਾਲਾ ਕਹੀਦਾ ਹੈ।
ਆਚਾਰਨ ਮਹਿ ਆਚਾਰੀ।
ਆਚਾਰ ਸ੍ਰੇਸ਼ਟ ਆਚਾਰ ਕਰਨ ਵਾਲੇ ਜਿਹੜੇ ਦੁਨੀਆ ਵਿੱਚ ਹੈ, ਉਹਨਾਂ 'ਚ ਸ੍ਰੇਸ਼ਟ ਆਚਾਰ ਕਰਨ ਵਾਲੇ ਵੀ ਆਪ ਜਿਵੇਂ ਦੱਤਾਤਰੇय ਹੋਇਆ ਹੈ, ਇਉਂ ਸਾਰਿਆਂ ਦੇ ਵਿੱਚ ਆਚਾਰਪਣਾ ਜਿਹੜਾ ਆਪ ਦੀ ਸ੍ਰੇਸ਼ਟਤਾ ਸ੍ਰੇਸ਼ਟਾਚਾਰ ਰੂਪੀ ਕਰਤੱਵ ਹੈ ਆਪ ਦਾ ਹੀ।
ਸਾਹਨ ਮਹਿ ਤੂੰ ਸਾਚਾ ਸਾਹਾ।
ਜਿਸ ਪ੍ਰਕਾਰ ਸ਼ਾਹੂਕਾਰ ਕੁਬੇਰ ਆਦਿਕ ਭੰਡਾਰੀ ਮੰਨੇ ਹੈ, ਤੂੰ ਉਹਨਾਂ ਸਾਰਿਆਂ ਸ਼ਾਹੂਕਾਰਾਂ ਸੱਚਾ ਸ਼ਾਹ ਪਾਤਸ਼ਾਹ ਹੈ।
ਵਾਪਾਰਨ ਮਹਿ ਵਾਪਾਰੀ।
ਵਪਾਰੀਆਂ ਵਿੱਚੋਂ ਉੱਤਮ ਜਗਿਆਸੂ ਵਪਾਰੀ ਵੀ ਤੂੰ ਆਪ ਹੀ ਬਣ ਰਿਹਾ ਹੈ ਨਾਮ ਦਾ।
ਦਰਬਾਰਨ ਮਹਿ ਤੇਰੋ ਦਰਬਾਰਾ।
ਦਰਬਾਰ ਜਿੰਨੇ ਹਨ ਸਾਰਿਆਂ 'ਚ ਤੇਰਾ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਹੈ। ਜਿਸ ਪ੍ਰਕਾਰ ਮਾਤ ਲੋਕ ਦੇ ਅੰਦਰ ਇਵੇਂ ਦਰਬਾਰਾਂ ਵਿੱਚੋਂ ਸਾਧ ਸੰਗਤ ਰੂਪੀ ਤੇਰਾ ਦਰਬਾਰ ਹੈ। ਦਰਬਾਰ ਸਰੂਪਾਂ ਵਿੱਚੋਂ ਤੇਰਾ ਸਤ ਚੇਤਨ ਆਨੰਦ ਸਰੂਪ ਹੈ।
ਸਰਨ ਪਾਲਨ ਟੀਕਾ।
ਹੇ ਮਹਾਰਾਜ, ਆਪ ਸ਼ਰਨ ਆਇਆਂ ਦੀ ਪਾਲਣਾ ਕਰਨ ਵਾਲੇ ਟੀਕਾ ਸਿਰੋਮਣੀ ਹੋ। ਸ਼ਰਨ ਆਇਆਂ ਦੀ ਪਾਲਣਾ ਕਰਕੇ ਟੀਕਾ ਇਸਤਤ ਕਰਦੇ ਹੋ ਆਪ, ਤਿਲਕ ਰੂਪ ਹੋ ਆਪ।
ਲਖਮੀ ਕੇਤਕ ਗਨੀ ਨਾ ਜਾਈਐ।
ਰਾਜਿਆਂ ਦੇ ਖਜ਼ਾਨੇ ਹੁੰਦੇ ਆ, ਤੇਰੀ ਜਿਹੜੀ ਮਾਇਆ ਸਾਰੀ ਸ੍ਰਿਸ਼ਟੀ ਦੀ ਉਹ ਕਿੰਨੀ ਕੁ ਗਿਣੀਏ ਗਿਣੀ ਨਹੀਂ ਜਾਂਦੀ ਹੈ। ਭਗਤੀ ਰੂਪ ਲక్ష్ਮੀ ਵੀ ਗਿਣੀ ਨਹੀਂ ਜਾ ਸਕਦੀ।
ਗਨ ਨਾ ਸਕੋ ਸੀਕਾ।
ਤੇਰਾ ਮਹਾਰਾਜ ਸਿੱਕਾ ਵੀ ਨਹੀਂ ਗਿਣਿਆ ਜਾ ਸਕਦਾ, ਕੋਈ ਨਾ ਕਿਸੇ ਜਿਹਾ ਉਪਾਇਆ। ਵੇਖੋ ਦੂਸਰੇ ਨਾਲ ਦੂਸਰੇ ਰਫਤਾਰ ਦਫਤਾਰ ਰਫਤਾਰ ਨਹੀਂ ਮਿਲਦੀ, ਕੋਈ ਕਿਸੇ ਜੈਸਾ ਨਹੀਂ ਬਣਾਇਆ। ਇਹ ਤੇਰੇ ਸਿੱਕੇ ਬਣਾਏ ਹੋਏ ਆ, ਪਤਾ ਨਹੀਂ ਕਿਹੜੀ ਘਾੜਤ ਕਿੱਥੋਂ ਘੜੀ ਹੈ, ਦੂਏ ਦੇ ਨਾਲ ਦੂਆ ਰਲਦਾ ਨਹੀਂ ਹੈ। ਇਉਂ ਤੇਰਾ ਸਿੱਕਾ ਨਹੀਂ ਕਿਸੇ ਦੇ ਪਾਸੋਂ ਗਿਣਿਆ ਜਾ ਸਕਦਾ। ਕੌਣ ਗਿਣ ਸਕਦਾ ਹੈ? ਜਿਵੇਂ ਬਾਦਸ਼ਾਹ ਦੇ ਸਿੱਕੇ ਹੁੰਦੇ ਹੈ, ਇਸੇ ਪ੍ਰਕਾਰ ਸੱਚੇ ਪਾਤਸ਼ਾਹ ਤੇਰੀ ਜਿਹਨਾਂ ਨੂੰ ਸਿੱਕ ਲੱਗੀ ਹੈ, ਪ੍ਰੇਮ ਲੱਗਾ ਹੋਇਆ ਹੈ, ਉਹਨਾਂ ਪ੍ਰੇਮੀਆਂ ਨੂੰ ਵੀ ਗਿਣਿਆ ਨਹੀਂ ਜਾ ਸਕਦਾ। ਇੰਨੇ ਘਣਗੇ ਸਿੱਕਾ ਹੁਕਮ ਰੂਪੀ ਸਿੱਕਾ ਤੇਰਾ ਗਿਣਿਆ ਨਹੀਂ ਜਾ ਸਕਦਾ।
ਨਾਮਨ ਮਹਿ ਤੇਰੋ ਪ੍ਰਭ ਨਾਮਾ।
ਹੇ ਪਰਮੇਸ਼ਰ, ਨਾਵਾਂ ਵਿੱਚੋਂ ਕਿਰਤਮ ਨਾਮ ਕਥੇ ਤੇਰੇ ਜੇਬਾ, ਸਤਿਨਾਮ ਤੇਰਾ ਪਰਾ ਪੁਰਬਲਾ ਹੈ।
ਗਿਆਨਨ ਮਹਿ ਗਿਆਨੀ।
ਅਤੇ ਗਿਆਨੀਆਂ ਵਿੱਚੋਂ ਗਿਆਨਵਾਨ ਤੂੰ ਆਪ ਹੈ, ਘਟ ਘਟ ਕੇ ਅੰਤਰ ਕੀ ਜਾਣਤ।
ਜੁਗਤਨ ਮਹਿ ਤੇਰੀ ਪ੍ਰਭ ਜੁਗਤਾ।
ਜੋ ਜੁਗਤੀਆਂ ਵਿੱਚੋਂ ਮਹਾਰਾਜ ਤੇਰੀ ਜਿਹੜੀ ਜੁਗਤ ਹੈ, ਆਪਦਾ ਭਾਣਾ ਮਨਾਉਣਾ, ਇਹ ਸਿਰੋਮਣੀ ਸਭ ਤੋਂ ਹੈ।
ਇਸਨਾਨਨ ਮਹਿ ਇਸਨਾਨੀ।
ਇਸ਼ਨਾਨੀਆਂ ਵਿੱਚੋਂ ਬੜਾ ਭਾਰੀ ਅੰਤ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਤੀਰਥ ਮਲ ਨਹਾਉ। ਅੰਤਰਾਤਮੇ ਜਿਹੜਾ ਇਸ ਤੋਂ ਹੋ ਕੇ ਸਰੂਪਾਕਾਰ ਬਿਰਤੀ ਕਰਨੀ ਹੈ, ਸਰਵਣ ਕਰਨਾ, ਮੰਨਣ ਕਰਨਾ, ਇਹ ਇਸ਼ਨਾਨ ਕਿਉਂ ਇਸ਼ਨਾਨ ਹੈ ਤੂੰ ਕਰ ਰਿਹਾ ਸਾਰਿਆਂ ਦੇ ਅੰਦਰ।
ਸਿੱਧਨ ਮਹਿ ਤੇਰੀ ਪ੍ਰਭ ਸਿੱਧਾ।
ਜਿਹੜੇ ਸਿੱਧ ਹਨਗੇ ਗੋਰਖਨਾਥ ਆਦਿਕ, ਉਹਨਾਂ ਜਿਹੜੀ ਸਿੱਧੀ ਸ਼ਕਤੀ ਹੈ ਮਹਾਰਾਜ ਤੇਰੀ ਦਿੱਤੀ ਹੋਈ ਹੈ। ਸਿੱਧ ਮੁਕਤ ਪੁਰਖਾਂ ਵਿੱਚ ਤੇਰਾ ਹੀ ਮੁਕਤ ਸਰੂਪ ਪ੍ਰਗਟ ਹੈ।
ਕਰਮਨ ਸਿਰ ਕਰਮਾ।
ਕਰਮਾਂ ਵਿੱਚੋਂ ਸਿਰੋਮਣੀ ਨਿਸ਼ਕਾਮ ਕਰਮ ਹਨ ਸੱਚੇ ਪਾਤਸ਼ਾਹ ਆਪਦੇ। ਕਰਮਾਂ ਦਾ ਸਿਰੋਮਣੀ ਕਰਮ ਸਗਲ ਕਰਮ ਹੈ ਸ੍ਰੇਸ਼ਟ, ਸਗਲ ਧਰਮ ਹੈ ਸ੍ਰੇਸ਼ਟ ਧਰਮ, ਕਰਮ ਕਰਤੂਤ ਕੈ ਉੱਪਰ ਕਰਮ, ਇਹ ਤੇਰਾ ਸਿਰੋਮਣੀ ਕਰਮ ਨਾਮ ਦੀ ਕਮਾਈ ਹੈ।
ਆਗਿਆ ਮਹਿ ਤੇਰੀ ਪ੍ਰਭ ਆਗਿਆ।
ਆਗਿਆ ਵਿੱਚੋਂ ਸੱਚੇ ਪਾਤਸ਼ਾਹ ਤੇਰੀ ਸੁਰਤੀ ਸਿਮਰਤੀ ਮਮਈ ਆਗਿਆ, ਸਤਨਾਮ ਦਾ ਜਾਪ ਕਰਨਾ ਆਗਿਆ ਵਿੱਚੋਂ ਤੇਰੀ ਵੱਡੀ ਆਗਿਆ ਹੈ।
ਹੁਕਮਨ ਸਿਰ ਹੁਕਮਾ।
ਹੁਕਮਾਂ ਦੇ ਸਿਰੋਮਣੀ ਹੁਕਮ, ਜਿਸ ਵਕਤ ਹੁਕਮ ਆਉਂਦਾ ਉਸ ਵੇਲੇ ਕੋਈ ਕੋਈ ਵੀ ਸਭ ਕੋ ਆਈ ਬਾਰੀ ਹੈ, ਸਭ ਨੂੰ ਆਪੋ ਆਪਣੀ ਬਾਰੀ ਅਨੁਸਾਰ ਚੱਲਣਾ ਪੈਂਦਾ ਸੰਸਾਰ ਚੋਂ। ਕੋਈ ਅਵਤਾਰ ਹੋਵੇ, ਕੋਈ ਹੋਵੇ ਪੈਗੰਬਰ ਹੋਵੇ, ਸਭਨਾਂ ਨੂੰ ਜੋ ਆਏ ਚੱਲ ਸਭ ਕੋਈ ਆਈ ਵਾਰੀ ਹੈ। ਇਹ ਆਪਦਾ ਕਾਲ ਰੂਪੀ ਹੁਕਮ ਸਾਰਿਆਂ ਦੇ ਸਿਰੋਮਣੀ ਹੁਕਮ ਹੈ।
ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ।
ਹੇ ਸੱਚੇ ਪਾਤਸ਼ਾਹ, ਜਿਸ ਪ੍ਰਕਾਰ ਸਾਥੋਂ ਬੁਲਾਉਂਦੇ ਹੋ ਅਸੀਂ ਉਸ ਪ੍ਰਕਾਰ ਦੇ ਬਚਨ ਬੋਲਦੇ ਹਾਂ।
ਕੁਦਰਤ ਕਵਨ ਹਮਾਰੀ।
ਕੁਦਰਤ ਸ਼ਕਤੀ ਕੀ ਹੈ ਹਮਾਰੀ ਤਮਾਮ ਜੀਆਂ ਦੀ ਕਿ ਆਪਦੇ ਜਸ ਨੂੰ ਪੂਰਨ ਕਹਿ ਸਕੀਏ, ਸਮੱਗਰ ਕਥਨ ਨਹੀਂ ਕੀਤਾ ਜਾ ਸਕਦਾ ਆਪਦਾ ਜਸ।
ਸਾਧ ਸੰਗ ਨਾਨਕ ਜਸ ਗਾਇਓ।
ਅਸੀਂ ਤਾਂ ਮਹਾਰਾਜ ਤੇਰੀ ਸਾਧ ਸੰਗਤ ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੈ, ਅੱਠੇ ਪਹਿਰ ਤੇਰੇ Simran ਵਿੱਚ ਜੁੜੇ ਰਹਿੰਦੇ ਹੈ, ਉਹਨਾਂ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਹੇ ਗੁਰੂ ਨਾਨਕ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮਹਾਰਾਜ ਆਪਦੇ ਜਸ ਨੂੰ ਗਾਉਣਾ ਕੀਤਾ ਹੈ।
ਜੋ ਪ੍ਰਭ ਕੀ ਅਤ ਪਿਆਰੀ।
ਜੋ ਪ੍ਰਭੂ ਅਕਾਲ ਪੁਰਖ ਆਪਦੀ ਅਤਿਅੰਤ ਪਿਆਰੀ ਸਤਸੰਗਤ ਹੈ, ਉਸ ਵਿੱਚ ਮਿਲ ਕੇ ਆਪਦਾ ਜਸ ਗਾਇਆ ਹੈ। ਹੋਰ ਅਸੀਂ ਕੀ, ਸਾਡੇ 'ਚ ਕੀ ਸ਼ਕਤੀ ਹੈ ਆਪਦੇ ਸਰੂਪ ਦੇ ਬਾਬਤ ਕਥਨ ਕਰਨ ਦੀ? ਜਿਵੇਂ ਸਾਥੋਂ ਬੁਲਾਉਂਦੇ ਅਸੀਂ ਉਵੇਂ ਬਚਨ ਕਰਦੇ ਹਾਂ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਥ ਨਰ ਹਰ ਦੀਨ ਬੰਧਵ।
ਦੂਜੀ ਅਸ਼ਟਪਦੀ ਮਹਾਰਾਜ ਉਚਾਰਨ ਕਰਦੇ ਪਹਿਲੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਭਗਤ ਪ੍ਰੇਮ ਅਰਾਧਤੰ ਆਦਿਕ। ਇਸੇ ਪ੍ਰਕਾਰ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਉਸ ਧਾਰਨਾ ਦਾ ਉਚਾਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਰ ਗੋਪਾਲ ਗੁਰ ਗੋਬਿੰਦ।
ਨਾਥ ਨਰ ਹਰ ਦੀਨ ਬੰਧਵ।
ਨਾਥ ਸਾਰਿਆਂ ਦਾ ਸੁਆਮੀ ਹੈ, ਆਪ ਸਾਰਿਆਂ ਨੂੰ ਹੁਕਮ ਵਿੱਚ ਨੱਥਣ ਵਾਲਾ ਹੈ, ਅਧੀਨ ਕਰਨ ਵਾਲਾ ਹੈ, ਨਰ ਹਰ ਨਰਸਿੰਘ ਆਦਿਕਾਂ ਨੂੰ ਰੂਪਾਂ ਨੂੰ ਧਾਰਨ ਵਾਲਾ ਹੈ, ਨਰਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਨਰ ਨਿਯੰਤਾ ਹੈ ਤੇ ਸਾਰਿਆਂ ਦੇ ਚਿੱਤਾਂ ਨੂੰ ਹਰਨ ਵਾਲਾ ਹੈ।
ਦੀਨ ਦੀਨ ਗਰੀਬ ਜਿਹੜੇ ਉਹਨਾਂ ਦਾ ਸੰਬੰਧੀਆਂ ਦੀ ਨਿਆਈਂ ਰੱਖਿਆ ਕਰਨ ਵਾਲਾ ਹੈ।
ਦੀਨ ਬੰਧਵ। ਪਤਿਤ ਪਾਵਨ ਦੇਵ।
ਹੇ ਮਹਾਰਾਜ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਜਾਂ ਮਲ ਵਰਗਿਆਂ ਨੂੰ, ਅਤੇ ਦੇਵ ਸਾਰਿਆਂ ਦਾ ਪ੍ਰਕਾਸ਼ਕ ਹੈ, ਰਾਜਾ ਰੂਪ ਹੈ, ਦੇਵ ਪੂਜਨੀਕ ਹੈ, ਗੁਰੂ ਹੈ।
ਭੈ ਤਰਾਸ ਨਾਸ ਕਿਰਪਾਲ ਗੁਣ ਨਿਧ।
ਜੰਮਣ ਮਰਨ ਦੇ ਭੈ ਨੂੰ ਨਾਸ਼ ਕਰਨ ਵਾਲਾ ਹੈ, ਇਸ ਲੋਕ ਦੇ ਭੈ ਨੂੰ ਵੀ ਨਾਸ਼ ਕਰਨ ਵਾਲਾ ਹੈ ਅਤੇ ਪਰਲੋਕ ਦੇ ਤਰਾਸ ਡਰ ਨੂੰ ਵੀ ਨਾਸ਼ ਕਰਨ ਵਾਲਾ ਹੈ। ਭੈਦਾਇਕ ਜਿਹੜੇ ਹਨਗੇ ਜਮਦੂਤ, ਉਹਨਾਂ ਨੂੰ ਡਰ ਦੇ ਕੇ ਨਾਸ਼ ਕਰ ਦੇਣਾ ਹੈ, ਦਿੰਦਾ ਹੈ। ਭੈ ਜੋ ਕਾਮ ਕ੍ਰੋਧ ਆਦਿਕਾਂ ਦਾ ਹੈ ਅਤੇ ਤਰਾਸ ਜੋ ਜਮ ਆਦਿਕਾਂ ਦਾ ਹੈ, ਸਭ ਨੂੰ ਨਾਸ਼ ਕਰਨ ਵਾਲਾ ਹੈ।
ਕਿਰਪਾਲ ਗੁਣ ਨਿਧ।
ਸੱਤ ਪ੍ਰਕਾਰ ਦਾ ਭੈ ਹੈ, ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨ ਰਖਿਆ ਗੋਤ ਭੈ ਅਕਸ ਮਾਤਰ ਪੈ ਸਾਧ। ਸਾਰਿਆਂ ਭਿਆਂ ਨੂੰ ਡਰ ਦੇ ਕੇ ਨਾਸ਼ ਕਰ ਦੇਣ ਵਾਲਾ ਹੈ।
ਕਿਰਪਾਲ ਗੁਣ ਨਿਧ।
ਕਿਰਪਾ ਦਾ ਘਰ ਹੈ, ਗੁਣਾਂ ਦਾ ਸਮੁੰਦਰ ਹੈ ਪਰਮੇਸ਼ਰ ਆਪ।
ਸਫਲ ਸੁਆਮੀ ਸੇਵ।
ਹੇ ਸੁਆਮੀ, ਜੋ ਆਪਦੀ ਭਗਤੀ ਸੇ ਕਰਨੀ, ਸੇਵਾ ਕਰਨੀ ਹੈ, ਇਹ ਸਫਲੀ ਹੈ, ਸਹਿਜ ਗਿਆਨ ਫਲਦੇ ਹੈ।
ਹਰ ਗੋਪਾਲ ਗੁਰੂ ਗੋਬਿੰਦ।
ਹੇ ਹਰੀ, ਸਾਰਿਆਂ ਦੇ ਮਨਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਪ੍ਰਿਥਵੀ ਦਾ ਪਾਲਕ ਹੈ, ਸਾਰਿਆਂ ਦਾ ਗੁਰੂ ਰੂਪ ਹੈ, ਗੁਰੂ ਨਾਨਕ ਰੂਪ ਆਪ ਹੈ। ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਗੋ ਗੁਰਾਂ ਦੀ ਬਾਣੀ ਕਰਕੇ ਬਿੰਦ ਜਾਣਨੇ ਯੋਗ ਹੈ।
ਚਰਨ ਸਰਨ ਦਇਆਲ ਕੇਸਵ।
ਆਪ ਦੇ ਚਰਨਾਂ ਦੀ ਸ਼ਰਨ ਹਾਂ, ਹੇ ਚਰਨਾਂ ਅਧਿਸ਼ਟਾਨ ਸਰੂਪ, ਆਪ ਦੀ ਸ਼ਰਨ ਹਾਂ, ਹੇ ਦਇਆ ਦੇ ਕਰਕੇ ਸ਼ਿਵ ਕੇਸਾਂ ਧਾਰੀ ਪਰਮੇਸ਼ਰ, ਕੇਸ ਵਿਚਲਤ ਕਰੇ ਨਿਰਾਲੇ, ਸੋ ਤੇਰੇ ਸੋਹਣੇ ਨੱਕ ਜਿਨ ਲੰਮੜੇ ਵਾਲਾ, ਇਹ ਸੁੰਦਰ ਕੇਸਾਂ ਵਾਲਾ ਤੇਰਾ ਸਰੂਪ ਹੈ। ਅਤੇ ਕੇਸ਼ਵ ਕਿੰਗ ਸੇਤੀ ਤੀ ਕੇਸ਼ਵਾ, ਕਿੰਗ ਨਾਮ ਜਲ ਦਾ, ਜਲ ਵਿੱਚ ਸੈਨ ਕਰਨ ਵਾਲਾ ਹੋਣੇ ਕਰਕੇ ਸੇਖ ਸਾਇ ਰਾਏ ਪਰ ਸੋਵੋ ਕਰੈ, ਜਗਤੈ ਸੇਖ ਸਾਇ ਉਚਰੈ, ਇਉਂ ਜਲ ਦੇ ਵਿੱਚ ਤੱਤਾਂ ਆਦਿਕਾਂ ਦੇ ਵਿੱਚ ਵਿਰਾਜਣ ਵਾਲਾ ਹੈ, ਇਸ ਕਰਕੇ ਤੇਰਾ ਨਾਮ ਕੇਸ਼ਵ ਹੈ।
ਤਾਰ ਜਗ ਭਵ ਸਿੰਧ।
ਹੇ ਮਹਾਰਾਜ, ਤਾਰਨਾ ਕਰ ਸੰਸਾਰ ਜਿਹੜਾ ਹੈ ਇਹ ਸਿੰਧ ਸਮੁੰਦਰ ਦੀ ਨਿਆਈ ਹੈ, ਆਪਦੇ ਨਾਮ ਰੂਪੀ ਜਹਾਜ਼ ਤੇ ਚਾੜ੍ਹ ਕੇ ਤਾਰਨਾ ਕਰੋ।
ਰਹਾਉ। ਕਾਮ ਕ੍ਰੋਧ ਹਰਨ ਮਦ ਮੋਹ ਦਹਨ।
ਹੇ ਪਰਮੇਸ਼ਰ, ਕਾਮ ਦੇ ਫੁਰਨੇ ਨੂੰ ਮੇਟਣ ਵਾਲਾ ਹੈ ਤੂੰ, ਕ੍ਰੋਧ ਨੂੰ ਹਰਨ ਮੇਟਣ ਵਾਲਾ ਹੈ, ਮਦ ਹੰਕਾਰ ਨੂੰ ਨਾਸ਼ ਕਰਨ ਵਾਲਾ ਹੈ, ਮੋਹ ਨੂੰ ਸਾੜਨ ਵਾਲਾ ਹੈ।
ਮੁਰਾਰ ਮਨ ਮਕਰੰਦ।
ਮੁਰਦਿਆਂ ਦਾ ਆਦਿਕਾਂ ਦਾ ਅਰੀ ਹੈ, ਨਾਸਕ ਹੈ। ਅਤੇ ਮਨ ਮਕਰੰਦ, ਸਾਡਾ ਮਨ ਮਾਰਾ ਆਪਦੇ ਚਰਨਾਂ ਕਮਲਾਂ ਦੇ ਸਰਦਾ ਰੂਪੀ ਮਕਰੰਦ ਧੂੜੇ ਨੂੰ ਚਾਹੁੰਦਾ ਹੈ। ਹੇ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਮਨ ਮਕਰੰਦ, ਮਨ ਦੇ ਅੰਦਰ ਮਕਰੰਦ ਨਾਮ ਰਸ ਦਾ ਹੈ, ਸਾਡੇ ਅੰਦਰ ਮਕਰੰਦ ਧੂੜੇ ਚੋਂ ਰਸ ਹੁੰਦਾ, ਜਿਵੇਂ ਲੈਂਦੇ ਭੌਰੇ, ਸਾਡਾ ਮਨ ਭੌਰਾ ਹੈ। ਆਪਦੇ ਨਾਮ ਰੂਪੀ ਕਵਲ, ਆਪਦੇ ਚਰਨਾਂ ਕਮਲਾਂ ਰੂਪੀ ਕਵਲਾਂ ਵਿੱਚੋਂ ਮਕਰੰਦ ਧੂੜਾ, ਸਰਦਾ ਰੂਪੀ ਧੂੜਾ ਚਾਹੁੰਦੇ ਹਾਂ ਤੇ ਮਕਰੰਦ ਰਸ ਪ੍ਰਾਪਤ ਕਰਦੇ ਹਾਂ।
ਜਨਮ ਮਰਨ ਨਿਵਾਰ ਧਰਨੀ ਧਰ।
ਹੇ ਧਰਤੀ ਨੂੰ ਆਪਦੇ ਆਸਰੇ ਧਾਰਨ ਵਾਲੇ ਪਰਮੇਸ਼ਰ, ਸਾਡੇ ਜੰਮਣ ਤੇ ਮਰਨ ਨੂੰ ਨਿਵਰਤ ਕਰੋ।
ਪਤ ਰਾਖ ਪਰਮਾਨੰਦ।
ਹੇ ਪਰਮਾਨੰਦ ਸਰੂਪ, ਸਾਡੀ ਪਤ ਇੱਜ਼ਤ ਆਪ ਰੱਖਣਾ ਕਰੋ ਜੀ।
ਜਲਤ ਅਨਕ ਤਰੰਗ ਮਾਇਆ।
ਇਹ ਸੱਚੇ ਪਾਤਸ਼ਾਹ ਅਨੇਕਾਂ ਮਾਇਆ ਦੇ ਜਿਹੜੇ ਤਰੰਗ ਫੁਰਨੇ ਆ ਨਾ, ਰਾਜਸੀ ਤਾਮਸੀ ਸਾਤਕੀ ਸੁਭਾਵਾਂ ਦੇ, ਇਹਦੇ ਵਿੱਚ ਜੀਵ ਪੈ ਕੇ ਜਿਹੜੀ ਮਾਇਆ ਦੀ ਇੱਛਾ ਇਹ ਬੜਵਾ ਨਾ ਲੱਗਣੀ ਹੈ, ਤ੍ਰਿਸ਼ਨਾ ਜਿਹੜੀ ਹੈ ਇਸ ਵਿੱਚ ਜਲ ਰਹੇ ਅਨੇਕਾਂ, ਜਿਹੜੀਆਂ ਲਹਿਰਾਂ ਉੱਠਦੀਆਂ ਅਨੇਕ ਪ੍ਰਕਾਰ ਦੀਆਂ ਮਾਇਆ ਦੀਆਂ, ਇਹ ਅੱਗ ਦੀਆਂ ਲਾਟਾਂ ਹਨ, ਇਹਦੇ ਵਿੱਚ ਜੀਵ ਜਲ ਰਹੇ ਹਨ, ਲਹਿਰਾਂ ਉੱਠ ਰਹੀਆਂ ਹਨ।
ਗੁਰ ਗਿਆਨ ਹਰ ਰਿਦ ਮੰਤ।
ਇਹਨਾਂ ਤੋਂ ਬਚਾਉਣ ਵਾਸਤੇ ਮਹਾਰਾਜ ਗੁਰੂ ਸਾਹਿਬ ਜੀ ਆਪ ਦਾ ਗਿਆਨ ਹੈ, ਹਰੀ ਦਾ ਨਾਮ ਹਿਰਦੇ ਜਿਨ੍ਹਾਂ ਦੇ ਮੰਤਰ ਦਿੱਤਾ ਹੈ, ਉਹਨਾਂ ਨੂੰ ਜਿਨ੍ਹਾਂ ਦੇ ਹਿਰਦੇ 'ਚ ਨਾਮ ਮੰਤਰ ਦਿੱਤਾ ਹੈ, ਉਹਨਾਂ ਨੂੰ ਗੁਰ ਗਿਆਨ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ।
ਛੇਦ ਅਹੰ ਬੁੱਧ।
ਉਹਨਾਂ ਨੇ ਜਲ ਤੇ ਅਨਕ ਤਰੰਗ ਮਾਇਆ, ਮਾਇਆ ਦੇ ਅਨੇਕਾਂ ਫੁਰਨਿਆਂ ਦੇ ਤਾਈਂ ਬ੍ਰਹਮ ਵਿਆਸ ਰੂਪੀ ਅਗਨੀ ਨਾਲ ਜਲਤ ਜਾਲਦੇ ਹਨ।
ਛੇਦ ਅਹੰ ਬੁੱਧ ਕਰਨਾ ਮੈਂ।
ਹੇ ਕਿਰਪਾਲੂ ਸਰੂਪ, ਜਿਹੜੀ ਹੰਕਾਰ ਵਾਲੀ ਬੁੱਧੀ ਹੈ, ਛੇਦ ਕੱਟਣਾ ਕਰ।
ਚਿੰਤ ਮੇਟ ਪੁਰਖ ਅਨੰਤ।
ਸਾਡੇ ਜੰਮਣ ਮਰਨ ਦਾ ਜਿਹੜਾ ਫਿਕਰ ਪਿਆ ਹੋਇਆ, ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਜਿਹੜਾ ਚਿੱਤ ਦੀ ਬੇਵਲ ਹਾਲਤ ਹੈ, ਇਹਦਾ ਨਾਮ ਚਿੰਤਾ ਹੈ। ਇਹ ਚਿੰਤਾ ਨੂੰ ਮਹਾਰਾਜ ਮੇਟਣਾ ਕਰੋ। ਤੂੰ ਪੂਰਨ ਹੈ, ਤੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ, ਅਨੰਤ ਅੰਤ ਤੋਂ ਰਹਿਤ ਹੈ ਹੇ ਪਰਮੇਸ਼ਰ।
ਸਿਮਰ ਸਮਰੱਥ ਪਲ ਮਹੂਰਤ।
Simran ਕਰੀਏ ਆਪ ਦਾ, ਹੇ ਸਮਰੱਥ ਪਰਮੇਸ਼ਰ, ਪਲਕ ਜਿੰਨਾ ਚਿਰ, ਮਹੂਰਤ ਦੋ ਘੜੀਆਂ ਚਿਲ ਚਿਰ, ਪਲ ਸੱਠਵਾਂ ਹਿੱਸਾ ਹੁੰਦਾ ਘੜੀ ਦਾ, ਸੋ ਸੱਠਾਂ ਪਲਾਂ ਦੀ ਘੜੀ ਹੁੰਦੀ ਹੈ। ਮਹੂਰਤ ਦੋ ਘੜੀਆਂ ਵੀ ਪਲ ਪਲ ਕਾਲ 'ਚ ਵੀ ਆਪਦਾ Simran ਕਰੀਏ।
ਪ੍ਰਭ ਧਿਆਨ ਸਹਿਜ ਸਮਾਧ।
ਹੇ ਪ੍ਰਭੂ, ਜਦੋਂ ਤੇਰੇ ਧਿਆਨ ਲੱਗ ਜਾਵੇ, ਸਹਿਜੇ ਸੁਤੇ ਸਮਾਧੀ ਲੱਗ ਜਾਂਦੀ ਹੈ, ਬਿਰਤੀ ਸਮਾ ਜਾਂਦੀ, ਲੀਨ ਹੋ ਜਾਂਦੀ ਹੈ।
ਦੀਨ ਦਇਆਲ ਪ੍ਰਸੰਨ ਪੂਰਨ।
ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਹੇ ਪ੍ਰਸੰਨ ਆਨੰਦ ਸਰੂਪ, ਹੇ ਪ੍ਰਸੰਨਤਾ ਦੇ ਦੇਣ ਵਾਲੇ, ਹੇ ਪੂਰਨ ਵਿਆਪਕ ਪਰਮੇਸ਼ਰ, ਸਾਰਿਆਂ ਦੇ ਪੇਟਾਂ ਨੂੰ ਪੂਰਤ ਕਰਨ ਵਾਲੇ, ਅਸੀਂ ਮਹਾਰਾਜ ਤੇਰੇ ਸਾਧੂਆਂ ਦੀ ਜਿਹੜੇ ਤੇਰੇ ਵਿੱਚ ਜੁੜੇ ਹੋਏ ਹੈ, ਉਹਨਾਂ ਦੀ ਧੂੜ ਜਾਚਨਾ ਕਰੀਏ, ਕਿਰਪਾ ਕਰੋ।
ਜਾਚੀਐ ਰਜ ਸਾਧ। ਮੋਹ ਮਿਥਨ ਦੁਰੰਤ ਆਸਾ।
ਜਿਹੜਾ ਮੋਹ ਹੈ ਸਰੀਰਾਂ ਦਾ, ਮਿੱਥਿਆ ਪਦਾਰਥਾਂ ਦੀ ਦੁਰੰਤ ਬੇਅੰਤ ਜਿਹੜੀ ਆਸ ਲੱਗੀ ਹੋਈ ਹੈ, ਕਠਨ ਹੈ ਇਹ ਅੰਤ ਲੈਣਾ, ਐਸੀ ਆਸਾ ਬੇਅੰਤ ਲੱਗੀ ਹੋਈ ਹੈ
ਬਾਸਨਾ ਵਿਕਾਰ।
ਅਤੇ ਵਾਸ਼ਨਾ ਲੱਗੀ ਹੈ। ਖਿਨ ਖਿਨ ਕਾਲ ਵਿੱਚ ਸੁਤਵਿਤ ਲੋਕ ਈਖਣਾ ਤੀਨੀ, ਵਕਾਰ ਕਾਮ ਆਦਿਕ ਚਿੰਬੜੇ ਹੋਏ ਹਨ, ਆਸਾ ਪਦਾਰਥਾਂ ਦੀ ਬੇਅੰਤ ਲੱਗੀ ਹੋਈ ਹੈ।
ਰਖ ਧਰਮ ਭਰਮ ਬਿਦਾਰ ਮਨ ਤੇ।
ਹੇ ਮਹਾਰਾਜ, ਧਰਮ ਦੇ ਵਿੱਚ ਸਾਡੀ ਰੱਖਿਆ ਕਰੋ, ਸਾਡੇ ਧਰਮ ਦੀ ਰੱਖਿਆ ਕਰੋ। ਆਪਦਾ ਸਿੱਖੀ ਕੇਸਾਂ ਸਹਿ ਨਾਲ ਨਿਵੇ, ਤੇ ਮਨ ਦੇ ਅੰਦਰੋਂ ਜਿਹੜਾ ਭਰਮ ਹੈ ਬਦਾਰ ਕੱਟ ਦਿਓ ਸੱਚੇ ਪਾਤਸ਼ਾਹ।
ਉਦਰ ਹਰ ਨਿਰੰਕਾਰ।
ਹੇ ਹਰੀ ਨਿਰੰਕਾਰ ਉਧਰ ਉਧਾਰ ਲੈ, ਸਾਡਾ ਉਧਾਰ ਕਰਦੇ ਹੈ ਪਰਮੇਸ਼ਰ।
ਧਨਾਢ ਆਢ ਭੰਡਾਰ ਹਰ ਨਿਧ।
ਜਿਹੜੇ ਮਹਾਰਾਜ ਤੇਰੀ ਸ਼ਰਨ ਪਏ ਐ ਉਹ ਐਡੇ ਵੱਡੇ ਹੋ ਗਏ, ਹੋਤ ਜਿਨ੍ਹਾਂ ਨਾ ਚੀਰ, ਜਿਨ੍ਹਾਂ ਦੇ ਗਲ 'ਚ ਪਾਉਣ ਨੂੰ ਚੀਰ ਬਸਤਰ ਵੀ ਨਹੀਂ ਸੀ ਹੁੰਦਾ, ਉਹ ਧਨਾੜ ਬੜੇ ਵੱਡੇ ਜਿਹੜੇ ਧਨੀ ਆ ਉਹਨਾਂ ਦਾ ਵੀ ਆੜ ਆਸਰਾ ਬਣ ਗਏ। ਐਸਾ ਹਰੀ ਤੇਰੇ ਨਾਮ ਦਾ ਭੰਡਾਰਾ ਰੂਪੀ ਨਿਧ ਖਜ਼ਾਨਾ ਪ੍ਰਾਪਤ ਹੋਇਆ ਉਹਨਾਂ ਨੂੰ, ਜਿਨ੍ਹਾਂ ਨੂੰ ਕੋਲੇ ਲੀੜਾ ਵੀ ਪਾਉਣ ਨੂੰ ਗਲ 'ਚ ਝੱਗਾ ਵੀ ਨਹੀਂ ਸੀ ਹੈ, ਸਿਰ ਤੇ ਪੱਗ ਵੀ ਨਹੀਂ ਸੀ, ਗਲ 'ਚ ਇਸੇ ਪ੍ਰਕਾਰ ਪਰਨੇ ਵੀ ਨਹੀਂ ਸੀ, ਤੇ ਸਰੀਰ ਨੂੰ ਢਕਣ ਵਾਸਤੇ ਕੋਈ ਪਰਦਾ ਨਹੀਂ ਸੀ, ਇੰਨੇ ਬਸਤਰ ਵੀ ਨਹੀਂ ਸੀ ਹੁੰਦੇ। ਉਹ ਗਰੀਬ ਬੜੇ ਬੜੇ ਧਨਾੜ ਧਨੀਆਂ ਦੇ ਆੜ ਆਸਰਾ ਬਣ ਗਏ ਹਰੀ ਤੇਰੇ ਨਾਮ ਰੂਪ ਭਗਤੀ ਦੇ ਭੰਡਾਰੇ ਦੇ ਖਜ਼ਾਨੇ ਨੂੰ ਪਾ ਕੇ।
ਖਲ ਮੁਗਧ ਮੂੜ ਕਟਾਖ ਸ੍ਰੀ ਧਰ।
ਜਿਨ੍ਹਾਂ ਤੇ ਕਟਾਖ ਕਿਰਪਾ ਦ੍ਰਿਸ਼ਟੀ ਕੀਤੀ ਇਹ ਮਾਇਆ ਨੂੰ ਧਾਰਨ ਵਾਲੇ ਪਰਮੇਸ਼ਰ ਤਾਂ ਉਹ ਭਾਵੇਂ ਖਲ ਸੀ ਬਾਣੀ ਕਰਕੇ, ਅਤੇ ਬਾਣੀ ਕਰਕੇ ਬੋਲਣਾ ਹੀ ਨਹੀਂ ਸੀ ਆਉਂਦਾ ਉਹਨਾਂ ਨੂੰ, ਅਤੇ ਮੁਗਧ ਸਨਗੇ ਵਿਵਹਾਰਾਂ ਕਰਕੇ, ਮੂੜ ਸਨਗੇ ਸ਼ਾਸਤਰ ਸ਼ਾਸਤਰ ਗਿਆਤ ਵੱਲੋਂ, ਅਤੇ ਉਹਨਾਂ ਤੇ ਕਟਾਖ ਜਦੋਂ ਕਿਰਪਾ ਦ੍ਰਿਸ਼ਟੀ ਅੱਖੋਂ ਤੱਕਣਾ ਕੀਤੀ ਹੈ ਮਾਇਆ ਦੇ ਧਾਰਨ ਵਾਲੇ ਪਰਮੇਸ਼ਰ।
ਭਏ ਗੁਣ ਮਤ ਧੀਰ।
ਉਹ ਮਹਾਰਾਜ ਗੁਣਮਤ ਗੁਣਾਂ ਵਾਲੇ ਗਿਆਨ ਵਾਲੀ ਮੱਤ ਵਾਲੇ ਧੀਰਜ ਧਾਰੀ ਸੰਸਾਰ 'ਚ ਹੋ ਗਏ। ਐਸਾ ਉਪਕਾਰ ਆਪ ਨੇ ਕੀਤਾ, ਗੁਣ ਉਪਕਾਰ ਕਰਨ ਵਾਲੀ ਮੱਤ ਵਾਲੇ ਧੀਰਜ ਧਾਰੀ ਹੋ ਗਏ।
ਜੀਵਨ ਮੁਕਤ ਜਗਦੀਸ਼ ਜਪ ਮਨ।
ਹੇ ਮੇਰੇ ਪਿਆਰੇ ਮਨ, ਮਨ ਨੂੰ ਸਿੱਖਿਆ ਦੇਈਏ, ਜੀਵਨ ਮੁਕਤ ਦਾ ਜੇ ਆਨੰਦ ਲੈਣਾ ਤਾਂ ਪਰਮੇਸ਼ਰ ਦਾ ਜਾਪ ਕਰ। ਇਹ ਸੋ ਜੀਵਨ ਮੁਕਤ ਜਿਸ ਦੇ ਭਗਵੰਤ, ਜਿਹਦੇ ਹਿਰਦੇ 'ਚ ਵਸ ਜਾਂਦਾ ਪਰਮੇਸ਼ਰ, ਉਹ ਜਿਉਂਦਾ ਮੁਕਤ ਹੋ ਜਾਂਦਾ। ਇਉਂ ਮਨ ਕਰਕੇ ਜਾਪ ਕਰ ਜੇ ਜਿਉਂਦਾ ਹੀ ਮੁਕਤ ਹੋਣਾ ਹੈ।
ਧਾਰ ਰਿਦ ਪ੍ਰਤੀਤ।
ਇਹ ਗੁਰਾਂ ਦੇ ਬਚਨਾਂ ਤੇ ਭਰੋਸਾ ਧਾਰ ਲੈ ਹਿਰਦੇ 'ਚ।
ਜੀਅ ਦਇਆ ਮਾਇਆ ਸਰਵੱਤਰ ਰਮਣੰ।
ਇਹ ਕੰਮ ਕਰਿਆ ਕਰ, ਸਰੀਰ ਕਰਕੇ ਜੀਆਂ ਤੇ ਦਇਆ ਕਰ, ਐਵੇਂ ਕੁਕੜੀਆਂ ਬੱਕਰੀਆਂ ਮਾਰ ਮਾਰ ਕੇ ਨਾ ਖਾਈ ਜਾਇਆ ਕਰ। ਸੋ ਜੀਆਂ ਤੇ ਦਇਆ ਕਰਿਆ ਕਰ। ਤੇ ਮਾਇਆ ਸਰਵੱਤਰ ਰਮਣ, ਦਿਆਲੂ ਸਰੂਪ ਜੋ ਪਰਮੇਸ਼ਵਰ ਹੈ ਉਹ ਸਾਰਿਆਂ 'ਚ ਰਮਿਆ ਹੋਇਆ ਹੈ, ਉਹ ਮਿਹਰਬਾਨ ਤੇਰੇ ਤੇ ਵੀ ਮਿਹਰਬਾਨੀ ਕਰੇਗਾ।
ਪਰਮ ਹੰਸ ਹੈ ਰੀਤ।
ਇਹ ਪਰਮ ਤਤਵੇਤਿਆਂ ਦੀ ਰੀਤੀ ਹੈ, ਮਰਜ਼ਾਦਾ ਹੈ, ਕੋਈ ਵਕਾਰੀਆਂ ਪੁਰਖਾਂ ਦੀ ਰੀਤੀ ਨਹੀਂ ਹੈ। ਜਿਨ੍ਹਾਂ ਨੂੰ ਪਰਮ ਤਤਵੇਤੇ ਪਾਣੀ ਤੇ ਦੁੱਧ ਨੂੰ ਜਿਵੇਂ ਹੰਸ ਵੱਖੋ ਵੱਖਰਾ ਕਰ ਦਿੰਦੇ ਹੈ, ਦੁੱਧ ਨੂੰ ਗ੍ਰਹਿਣ ਕਰ ਲੈਂਦੇ ਹੈ, ਪਾਣੀ ਨੂੰ ਛੱਡ ਦਿੰਦੇ ਹੈ। ਐ ਮਾਇਆ ਦੇ ਮੋਹ ਰੂਪੀ ਪਾਣੀ ਨੂੰ ਜਿਨ੍ਹਾਂ ਛੱਡਿਆ ਹੈ, ਸੱਚ ਆਨੰਦ ਰੂਪ ਦੁੱਧ ਦੀ ਨਿਆਈ ਜਿਨ੍ਹਾਂ ਨੇ ਗ੍ਰਹਿਣ ਕੀਤਾ, ਇਹ ਪਰਮ ਤਤਵੇਤਿਆਂ ਦੀ ਰੀਤੀ ਮਰਜ਼ਾਦਾ ਹੈ। ਜੀਆਂ ਤੇ ਦਇਆ ਕਰਨੀ, ਮਾਇਆ ਸਰੂਪ ਨੂੰ ਜਾਣ ਕੇ ਸਾਰਿਆਂ 'ਚ ਵਿਆਪਕ ਜਾਣ ਕੇ ਉਚਾਰਨਾ, ਇਹ ਤਤਵੇਤਿਆਂ ਦੀ ਮਰਜ਼ਾਦਾ ਹੈ।
ਦੇਤ ਦਰਸ਼ਨ ਸਰਵਨ ਹਰ ਜਸ।
ਉਹਨਾਂ ਨੂੰ ਮਹਾਰਾਜ ਸਾਹਿਬ ਦਰਸ਼ਨ ਦੇ ਦਿੰਦੇ ਹੈ ਅਤੇ ਸਰਵਣ ਕਰਦੇ ਰਹਿੰਦੇ ਜਿਹੜਾ ਹਰੀ ਦਾ Kirtan ਹਰ ਵਕਤ, ਜਿਹੜੇ ਕੰਨਾਂ ਨਾਲ ਸੁਣਦੇ ਰਹਿੰਦੇ ਹਰੀ ਦੇ ਜਸ ਨੂੰ, ਤੇ ਰਸਨ ਨਾਮ ਉਚਾਰ,
ਰਸਨ ਨਾਮ ਉਚਾਰ।
ਰਸਨਾ ਕਰਕੇ ਨਾਮ ਨੂੰ ਉਚਾਰਦੇ ਰਹਿੰਦੇ, ਉਹਨਾਂ ਨੂੰ ਮਹਾਰਾਜ ਦਰਸ਼ਨ ਦੇ ਦਿੰਦੇ। ਜਿਹਦਾ ਜੀਵਨ ਬਣ ਜਾਂਦਾ ਹਰ ਵਕਤ ਮਹਾਰਾਜ ਜਸ ਸੁਣਦੇ ਰਹਿਣਾ, ਰਸਨਾ ਕਰਕੇ ਮਹਾਰਾਜ ਦਾ ਨਾਮ ਉਚਾਰਦੇ ਰਹਿਣਾ, ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੰਦੇ ਆ ਮਹਾਰਾਜ ਸਾਹਿਬ। ਐਸੇ ਕਿਰਪਾਲੂ ਹੈ। ਪਾ ਪਾਠੰਤਰ ਦੇ ਦੇ ਥਾਂ ਨੇਤ ਵੀ ਹੈ, ਨੇਤਰਾਂ ਨਾਲ ਦਰਸ਼ਨ ਕਰੀਏ, ਕੰਨਾਂ ਨਾਲ ਹਰੀ ਦੇ ਜਸ ਸੁਣੀਏ, ਰਸਨਾ ਕਰਕੇ ਨਾਮ ਨੂੰ ਉਚਾਰੀਏ, ਫਿਰ ਮਹਾਰਾਜ ਸਾਹਿਬ ਪ੍ਰਤੱਖ ਹੋ ਕੇ
ਅੰਗ ਸੰਗ ਭਗਵਾਨ ਪਰਸਨ।
ਅਤੇ ਅੰਗ ਸੰਗ ਭਗਵਾਨ ਪਰਸਨ। ਇਸੇ ਪ੍ਰਕਾਰ ਉਹਨਾਂ ਦੇ ਅੰਗ ਹਿਰਦੇ ਦੇ ਨਾਲ ਹੀ ਹੈ ਭਗਵਾਨ, ਉਹਦੇ ਨਾਲ ਪਰਸਨ ਮਿਲ ਜਾਂਦੇ ਹਨ ਉਹ।
ਪ੍ਰਭ ਨਾਨਕ ਪਤਿਤ ਉਧਾਰ।
ਇਸ ਪ੍ਰਕਾਰ ਪ੍ਰਭੂ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ, ਐਸਾ ਕਿਰਪਾਲੂ ਹੈ। ਇਸ ਅਸ਼ਟਪਦੀ 'ਚ ਪਰਮੇਸ਼ਰ ਦਾ ਸਤੋਤਰ ਰੂਪ ਕਰਕੇ ਸਤਿਗੁਰੂ ਜੀ ਨੇ ਕਥਨ ਕੀਤਾ ਹੈ।